ਸੁੱਖ ਸੁੱਖ ਦੀ ਨੂੰ ਇਹ ਦਿਨ ਆਇਆ ਨੀ, ਚਾ ਨਾ ਜਾਏ ਲੁਕਾਇਆ ਨੀ, ਕੁੜੇ ਸ਼ਗਨ ਮਨਾ।
ਸਤਿ ਸ਼੍ਰੀ ਅਕਾਲ ਜੀ। ਫਨੀ ਵੀਡੀਓਜ਼ ਬਣਾ ਕੇ ਸਾਰਿਆਂ ਨੂੰ ਹਸਾਉਣ ਵਾਲੀ ਫੈਮਿਲੀ ਡਾਕੂ ਫੈਮਿਲੀ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। ਡਾਕੂ ਫੈਮਿਲੀ ਦੇ ਲਵਪ੍ਰੀਤ ਸਿੰਘ ਦਾ ਕੁਝ ਦਿਨ ਪਹਿਲਾਂ ਹੀ ਸਰਬਪ੍ਰੀਤ ਨਾਮ ਦੀ ਕੁੜੀ ਨਾਲ ਵਿਆਹ ਹੋਇਆ ਹੈ ਅਤੇ ਆਪਾਂ ਉਹਨਾਂ ਦੇ ਵਿਆਹ ਦੀਆਂ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜੋ ਕਿ ਤੁਸੀਂ ਸਾਡੇ ਚੈਨਲ ਤੇ ਜਾ ਕੇ ਉਹਨਾਂ ਵੀਡੀਓਜ਼ ਨੂੰ ਦੇਖ ਸਕਦੇ ਹੋ। ਡਾਕੂ ਫੈਮਿਲੀ ਦੇ ਲਵਪ੍ਰੀਤ ਸਿੰਘ ਨੇ ਆਪਣੀ ਵਾਈਫ ਦਾ ਫੇਸ ਵਿਆਹ ਵਾਲੇ ਦਿਨ ਰਿਵੀਲ ਕੀਤਾ ਸੀ। ਹਰ ਕੋਈ ਉਹਨਾਂ ਨੂੰ ਭਰ ਭਰ ਕੇ ਵਧਾਈਆਂ ਦੇ ਰਿਹਾ ਹੈ ਕਿ ਉਹਨਾਂ ਦੀ ਵਾਈਫ ਬਹੁਤ ਜ਼ਿਆਦਾ ਸੋਹਣੀ ਹੈ ਅਤੇ ਨੀਰੂ ਬਾਜਵਾ ਵਰਗੀ ਦਿਸਦੀ ਹੈ। ਆਪਣੀ ਵਾਈਫ ਦਾ ਫੇਸ ਰਿਵੀਲ ਕਰਨ ਤੋਂ ਬਾਅਦ ਲਵਪ੍ਰੀਤ ਸਿੰਘ ਆਪਣੀ ਵਾਈਫ ਨਾਲ ਬਹੁਤ ਸਾਰੀਆਂ ਰੀਲਸ ਬਣਾ ਕੇ ਸਾਰਿਆਂ ਨਾਲ ਸਾਂਝੀਆਂ ਕਰਦਾ ਪਿਆ ਹੈ। ਲਵਪ੍ਰੀਤ ਸਿੰਘ ਨੇ ਇੱਕ ਵੀਡੀਓ ਸ਼ੇਅਰ ਕੀਤੀ, ਜਿਹਦੇ ਵਿੱਚ ਕਿ ਉਹਦੇ ਮੋਮ ਉਹਦੇ ਤੋਂ ਤੇ ਉਹਦੀ ਵਾਈਫ ਤੋਂ ਮਿਰਚਾਂ ਵਾਰਦੇ ਹੋਏ ਦਿਖਾਈ ਦਿੱਤੇ, ਜੋ ਵੀਡੀਓ ਤੁਸੀਂ ਆਪਣੀ ਸਕਰੀਨ ਉੱਤੇ ਚੱਲਦੀ ਹੋਈ ਦੇਖ ਸਕਦੇ ਹੋ। ਇਸ ਤੋਂ ਇਲਾਵਾ ਲਵਪ੍ਰੀਤ ਸਿੰਘ ਨੇ ਅੱਜ ਵੀਡੀਓ ਸ਼ੇਅਰ ਕੀਤੀ, ਜਿਹਦੇ ਵਿੱਚ ਕਿ ਉਹਦੀ ਵਾਈਫ ਦੀ ਅੱਜ ਪਹਿਲੀ ਰਸੋਈ ਸੀ ਅਤੇ ਉਹ ਰਸੋਈ ਵਿੱਚ ਪ੍ਰਸ਼ਾਦ ਬਣਾਉਂਦੀ ਹੋਈ ਦਿਖਾਈ ਦਿੱਤੀ। ਡਾਕੂ ਫੈਮਿਲੀ ਦੀ ਤਿੱਕੜੀ ਟੁੱਟਣ ਤੋਂ ਬਾਅਦ ਇੱਕ ਵਾਰੀ ਫਿਰ ਤੋਂ ਇਸ ਪਰਿਵਾਰ ਦੀ ਤਿੱਕੜੀ ਦੁਬਾਰਾ ਜੁੜ ਚੁੱਕੀ ਹੈ।